ਸੁਖਰਾਮ ਦਾ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਆਏ ਹੋਏ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਤੇ ਅੱਜ ਫਿਰ ਤੁਹਾਨੂੰ ਦਿਖਾਵਾਂਗੇ ਦਿਨ ਵਿੱਚ ਕੀ ਕੀ ਕਰਦੇ ਹਾਂ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ।
ਹਾਂਜੀ, ਕਰਕੇ ਦਰਸ਼ਨ ਮੇਲੇ ਤੇ ਆਪਾਂ ਪਹੁੰਚ ਗਏ ਘਰੇ ਤੇ ਪੱਗ ਤੇ ਕੁਛ ਲੱਗ ਗਿਆ ਸੀ ਤੇ ਪੱਗ ਦਾ ਰੰਗ ਚੇਂਜ ਕਰਕੇ ਆਪਾਂ ਬੰਨ੍ਹ ਲਈ ਹੋਰ ਪੱਗ। ਤੇ ਇਦੋਂ ਬਾਅਦ ਚੱਲਾਂਗੇ ਆਪਾਂ ਅੱਜ ਆਪਣੇ ਨਾਨਕੀ, ਕਿਉਂਕਿ ਅੱਜ ਦੁਸਹਿਰਾ ਵੀ ਹੈ ਤੇ ਦਿਖਾਵਾਂਗੇ ਤੁਹਾਨੂੰ ਦੁਸਹਿਰਾ ਉੱਥੋਂ।
ਹਾਂਜੀ, ਹੁਣ ਚੱਲਦੇ ਹਾਂ ਜੀ ਦੁਸਹਿਰਾ ਦੇਖਣ ਆਪਦੇ ਨਾਨਕੀ। ਪਹੁੰਚ ਗਏ ਜੀ ਬੱਸ ਸਟੈਂਡ ਤੇ ਤੇ ਹੁਣ ਚੱਲਦੇ ਹਾਂ ਨਾਨਕੀ।
ਹਾਂਜੀ, ਪਹੁੰਚ ਗਏ ਜੀ ਬੁਢਲਾਡਾ ਬੱਸ ਸਟੈਂਡ ਤੇ ਅੱਜ ਆਏ ਸੀ ਨਾਨਕੇ ਦੁਸਹਿਰਾ ਦੇਖਣ ਤੇ ਆਉਂਦਾ ਮਾਮੇ ਦਾ ਮੁੰਡਾ, ਫਿਰ ਦੇਖਦੇ ਹਾਂ ਦੁਸਹਿਰਾ।
ਹੁਣ ਚੱਲਦੇ ਹਾਂ ਜੀ ਅਸੀਂ ਘਰੇ ਤੇ ਆ ਗਿਆ ਸੀ ਆਪਣੇ ਮਾਮੇ ਦਾ ਮੁੰਡਾ ਆਪਾਂ ਨੂੰ ਬੱਸ ਸਟੈਂਡ ਤੋਂ ਲੈਣ ਤੇ ਇਸ ਤੋਂ ਬਾਅਦ ਦੇਖਾਂਗੇ ਦੁਸਹਿਰਾ ਤੇ ਤੁਹਾਨੂੰ ਵੀ ਦਿਖਾਵਾਂਗੇ। ਜੁੜੇ ਰਹੋ।
ਹਾਂਜੀ, ਪਹੁੰਚ ਗਏ ਜੀ ਘਰੇ ਤੇ ਘਰੇ ਛਕ ਕੇ ਚਾਹ ਪਾਣੀ ਤੇ ਹੁਣ ਚੱਲਦੇ ਹਾਂ ਦੁਸਹਿਰਾ ਦੇਖਣ। ਤੇ ਮਾਮੇ ਦਾ ਮੁੰਡਾ ਨਾਲ ਹੀ ਸੀ ਆਪਣੇ, ਇਹ ਕਹਿੰਦਾ ਤੇ ਮੈਂ ਵੀ ਚੱਲੂ ਤੇਰੇ ਨਾਲ ਤੇ ਚਲੋ।
ਮੈਂ ਮੋੜੂ ਇੱਧਰ, ਮੋੜ ਦੀ ਮੋੜ ਦੀ।
ਜੀ ਜਾਂਦੇ ਹਾਂ ਜੀ ਬੁਢਲਾਡੇ ਦਾ ਦੁਸਹਿਰਾ ਦੇਖਣ ਤੇ ਇਕੱਠ ਬਹੁਤ ਹੀ ਜ਼ਿਆਦਾ ਹੈ। ਤੇ ਅੱਜ ਪਹਿਲੀ ਵਾਰ ਮੈਂ ਦੁਸਹਿਰਾ ਦੇਖ ਰਿਹਾ ਪੰਜ ਛੇ ਸਾਲਾਂ ਬਾਅਦ। ਪਹਿਲਾਂ ਭੀਖੀ ਦੇਖਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਹੁੰਦੇ ਸੀ ਜਦੋਂ ਡੈਡੀ ਵਰਗਿਆਂ ਨਾਲ ਆਉਂਦੇ ਹੁੰਦੇ ਸੀ, ਤੇ ਅੱਜ ਪਹਿਲੀ ਵਾਰ ਆਪ ਦੁਸਹਿਰਾ ਦੇਖਣ ਜਾ ਰਹੇ ਹਾਂ ਬੁਢਲਾਡਾ। ਹਾਂਜੀ, ਪਹੁੰਚ ਗਏ ਜੀ।
ਗਿਆਰਾਂ ਹਜ਼ਾਰ ਰੁਪਇਆ ਸ੍ਰੀ ਸ੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਬੁਢਲਾਡਾ ਰਾਮਲੀਲਾ ਕਲੱਬ ਨੂੰ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ ਹੁਣ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖੋ, ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖੋ। ਤੇ ਜਿਹੜੇ ਗਰਾਊਂਡ ਦੇ ਵਿੱਚ ਲੜਕੇ ਖੜੇ ਹੋਏ ਨੇ, ਬੇਨਤੀ ਕਰੂੰਗਾ ਕਿ ਸਾਈਡ ਤੇ ਹੋ ਜਾਓ।
ਕੁੰਭਕਰਨ ਦੇ ਪੁਤਲੇ ਨੂੰ ਆਤਿਸ਼ਬਾਜ਼ੀ ਤੋਂ ਬਾਅਦ ਕੁੰਭਕਰਨ ਦੇ ਪੁਤਲੇ ਨੂੰ ਸਾਡੇ ਐਮਐਲਏ ਬੁੱਧਰਾਮ ਜੀ ਇਹ ਲਗਾ, ਬੁੱਧਰਾਮ ਜੀ ਐਮਐਲਏ ਸਾਹਿਬ ਅੱਗ ਲਗਾਉਣਗੇ ਤੇ ਮੇਘਨਾਥ ਦੇ ਪੁਤਲੇ ਨੂੰ ਤਰਨਜੀਤ ਮਾਂਗੀ ਜੋ ਪ੍ਰਧਾਨ ਨੇ ਤੇ ਰਮੇਸ਼ ਬਿਹਾਰੀ ਜੀ ਬਿੱਲਾ ਇਹ ਲਗਾਉਣਗੇ। ਤੇ ਰਾਵਣ ਦੇ ਪੁੱਤ ਨੂੰ ਪੰਜਾਬ ਮਹਾਵੀਰ ਦਲ ਨੇ ਤੇ ਸਾਰੇ ਐਕਟਰ ਸਾਹਿਬਾਨ ਤੇ ਮੈਂਬਰ ਸਾਹਿਬਾਨ ਇਕੱਠੇ ਰਸਮ ਉਹਨਾਂ ਦੀ ਅਦਾ ਕਰਨਗੇ। ਬਹੁਤ ਬਹੁਤ ਧੰਨਵਾਦ। ਦੇਖੋ, ਆਤਿਸ਼ਬਾਜ਼ੀ ਸ਼ੁਰੂ ਹੋ ਚੁੱਕੀ ਹੈ।
ਸਾਰੇ ਸ਼ਹਿਰ ਨਿਵਾਸੀਆਂ ਦਾ ਕਰੋੜ ਕਰੋੜ ਤਹਿ ਦਿਲੋਂ ਧੰਨਵਾਦ ਜੋ ਦੁਸਹਿਰੇ ਦੇ ਵਿੱਚ ਪਧਾਰੇ। ਸਾਡੇ ਐਮਐਲਏ ਸਾਹਿਬ ਬੁੱਧਰਾਮ ਜੀ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਸਤੀਸ਼ ਸਿੰਗਲਾ ਜੀ।
ਦੇਖੋ, ਜਿਹੜੇ ਪਟਾਕੇ ਚਲਾ ਰਹੇ ਨੇ, ਜਿਹੜੇ ਸਦੱਸਿਆ ਪਟਾਕੇ ਚਲਾ ਰਹੇ ਨੇ, ਧਿਆਨ ਨਾਲ ਸੁਣੋ ਤੇ ਜਿਹੜੇ ਪੁਤਲੇ ਨੇ ਉਹਨਾਂ ਤੋਂ ਦੂਰ ਰਹੋ। ਚੱਲ ਤੂੰ ਵੀ ਚਲਾ ਲੈ।
ਬਹੁਤ ਜ਼ਿਆਦਾ ਇਕੱਠ ਹੈ ਜੀ।
ਰੰਗਲਾ ਪੰਜਾਬ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਅੱਛਾ ਆਪਣਾ ਪ੍ਰੋਗਰਾਮ ਪੇਸ਼ ਕੀਤਾ ਹੈ। ਬੁਢਲਾਡਾ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਨਾਮ ਦੇ ਰੂਪ ਦੇ ਵਿੱਚ ਵੀ ਤੇ ਸਹਾਇਤਾ ਦੇ ਰੂਪ ਵਿੱਚ ਬੜੇ ਪ੍ਰੋਗਰਾਮ ਕਰਵਾਏ ਹੈ। ਦੇਖੋ, ਆਤਿਸ਼ਬਾਜ਼ੀ ਤੋਂ ਥੋੜਾ ਦੂਰ ਰਹੋ, ਅੱਗੇ ਆ ਨਾ ਹੋਵੇ ਕਿ ਆਤਿਸ਼ਬਾਜ਼ੀ ਦਾ ਪਤੰਗਾ ਤੁਹਾਡੇ ਕੱਪੜਿਆਂ ਤੇ ਪੈ ਜਾਵੇ। ਤੇ ਦੁਕਾਨਦਾਰਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਸ਼ਟਰ ਥੋੜਾ ਥੋੜਾ ਥੱਲੇ ਕਰ ਦਿਓ। ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਦੁਕਾਨਾਂ ਦਾ ਸ਼ਟਰ ਥੋੜਾ ਥੱਲੇ ਕਰ ਦਿਓ ਤਾਂ ਕਿ ਕੋਈ ਪਤੰਗਾ ਦੁਕਾਨ ਦੇ ਅੰਦਰ ਨਾ ਜਾ ਸਕੇ ਤੇ ਕਿਸੇ ਘਟਨਾ ਨਾ ਹੋ ਜਾਵੇ।
ਸੱਜਣੋ, ਰਾਮਲੀਲਾ ਕਲੱਬ ਦਾ ਤੇ ਬੁਢਲਾਡੇ ਦੀ ਜਨਤਾ ਦਾ ਸਾਲ ਭਰ ਦੇ ਬਾਅਦ ਮਿਲਣ ਹੁੰਦਾ ਹੈ। ਸਾਲ ਭਰ ਤੋਂ ਬਾਅਦ ਰਾਮਲੀਲਾ ਕਲੱਬ ਤੇ ਬੁਢਲਾਡੇ ਦੀ ਜਨਤਾ ਇੰਨੀ ਤਾਦਾਦ 'ਚ ਇਕੱਠੀ ਹੁੰਦੀ ਹੈ। ਸਾਰੇ ਐਕਟਰਾਂ ਦਾ, ਰਜਿੰਦਰ ਸਿੰਘ ਜੀ, ਸਿੰਘ ਜੀ ਬਿਰਲਾ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਸਿਰਾ ਦੁਸਹਿਰਾ ਬੁਢਲਾਡੇ ਦਾ।
ਪਿਛਲੇ ਸਾਲ ਰਾਵਣ ਨੂੰ ਪਹਿਲਾਂ ਹੀ ਅੱਗ ਲੱਗ ਗਈ ਸੀ, ਆਤਿਸ਼ਬਾਜ਼ੀ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ। ਇਸ ਸਾਲ ਆਤਿਸ਼ਬਾਜ਼ੀ ਬੜੀ ਸ਼ਾਨ ਸ਼ੌਕਤ ਨਾਲ ਚੱਲ ਰਹੀ ਹੈ, ਪਰ ਪੁਤਲੇ ਤੋਂ ਦੂਰ ਹੋ ਕੇ ਚਲਾਓ, ਇਹ ਮਿਹਰਬਾਨੀ ਹੈ। ਇਹਨਾਂ ਜ਼ਰੂਰ ਖਿਆਲ ਰੱਖੋ। ਸੂਚਨਾ ਸੁਣ ਲਓ ਕਿ ਇਸ ਪ੍ਰੋਗਰਾਮ ਤੋਂ ਬਾਅਦ ਸਟੇਜ ਤੇ ਇਕੱਠੇ ਹੋਣਾ ਹੈ। ਇਸ ਪ੍ਰੋਗਰਾਮ ਤੋਂ ਬਾਅਦ ਰਾਮਲੀਲਾ ਦੇ ਸਾਰੇ ਐਕਟਰ ਸਾਹਿਬਾਨ ਤੇ ਪੰਜਾਬ ਮਹਾਸਭਾ ਦੇ ਮੈਂਬਰ ਸਾਹਿਬਾਨ ਪ੍ਰੋਗਰਾਮ ਸਮਾਪਤ ਹੋਣ ਤੋਂ ਬਾਅਦ ਸਾਰਿਆਂ ਨੇ ਸਟੇਜ ਤੇ ਇਕੱਠਾ ਹੋਣਾ ਹੈ। ਜਲਪਾਨ ਦਾ ਪ੍ਰੋਗਰਾਮ ਹੈ। ਬਲਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਦੁਸਹਿਰੇ ਗਰਾਊਂਡ ਦੇ ਵਿੱਚ ਆਏ ਹੋਏ ਨੇ। ਹੋਵੇ ਕਿ ਪਤੰਗਾ ਤੁਹਾਡੇ ਕੱਪੜੇ ਤੇ ਪੈ ਜਾਵੇ, ਕੋਈ ਨੁਕਸਾਨ ਨਾ ਹੋਵੇ। ਥੋੜ੍ਹਾ ਥੋੜ੍ਹਾ ਪਿੱਛੇ ਹਟ ਜਾਓ।
पूर्णिया जिला बिहार से हैं, बहुत बहुत धन्यवाद। पूर्णिया जिला बिहार के रहने वाले हैं, सब सब के रहने, बहुत बहुत धन्यवाद।
ਹਜੇ ਤਾਂ ਕੱਲੀਆਂ ਆਤਿਸ਼ਬਾਜ਼ੀ ਹੀ ਨੇ, ਰਾਵਣ ਦਾ ਹਜੇ ਫੂਕਣਾ ਹੈ। ਦੋ ਪਾਸਿਓਂ ਕੰਮ ਹੋ ਗਿਆ ਬਾਬੇ, ਦੋ ਪਾਸਿਓਂ। ਸੇ ਸੇਵਕਾ ਕੰਮ ਖਤਰੇ ਵਾਲਾ ਹੈ।
ਜਿਹੜੇ ਸਟੇਜ ਤੇ ਚੜੇ ਹੋਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਥੱਲੇ ਉਤਰ ਜਾਓ, ਜਾਵੇ ਥੱਲੇ ਉਤਰ ਜਾਓ। ਜਿਹੜੇ ਫਾਲਤੂ ਬੰਦੇ ਸਟੇਜ ਤੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਥੱਲੇ ਉਤਰ ਜਾਓ, ਬੜੀ ਮਿਹਰਬਾਨੀ। ਤੇ ਸਤਪਾਲ ਜੀ ਗਰਗ ਨੂੰ ਮੈਂ ਬੇਨਤੀ ਕਰੂੰਗਾ ਕਿ ਐਮਐਲਏ ਸਾਹਿਬ ਨੂੰ ਪੰਜ ਚਾਰ ਮਿੰਟਾਂ ਦੇ ਵਿੱਚ। ਠੀਕ ਹੈ ਜੀ, ਠੀਕ।
ਪੰਜ ਕੁ ਮਿੰਟਾਂ ਤੱਕ ਲਾਉਂਦੇ ਨੇ ਜੀ ਰਾਵਣ ਨੂੰ ਅੱਗ।
ਪੰਜ ਮਿੰਟਾਂ ਪੰਜ ਮਿੰਟਾਂ ਤੋਂ ਬਾਅਦ ਕੁੰਭਕਰਨ ਦੇ ਪੁਤਲੇ ਨੂੰ ਅੱਗ ਲਗਾਈ ਜਾਊਗੀ। ਸਰਦਾਰ ਕੁੰਭਕਰਨ ਦੇ ਪੁਤਲੇ ਨੂੰ ਅੱਗ ਲਗਾ ਰਹੇ ਨੇ ਐਮਐਲਏ ਸਾਹਿਬ ਸਰਦਾਰ ਬੁੱਧਰਾਮ ਜੀ, ਹਲਕਾ ਬੁਢਲਾਡਾ। ਹਲਕਾ ਬੁਢਲਾਡਾ ਦੇ ਐਮਐਲਏ ਸਾਹਿਬ ਸ਼੍ਰੀ ਬੁੱਧਰਾਮ ਜੀ ਕੁੰਭਕਰਨ ਦੇ ਪੁਤਲੇ ਨੂੰ ਅੱਗ ਲਗਾ ਰਹੇ ਨੇ।
ਕੁੰਭਕਰਨ ਦੇ ਪੁਤਲੇ ਨੂੰ ਅੱਗ ਲੱਗ ਚੁੱਕੀ ਹੈ। ਦੂਸਰਾ ਪੁਤਲਾ ਮੇਘਨਾਥ ਦੇ ਪੁਤਲੇ ਨੂੰ ਅੱਗ ਸ੍ਰੀ ਸ੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਬਰਨਾਲਾ ਦੇ ਪ੍ਰਧਾਨ ਕਰਮਜੀਤ ਜੀ ਮਾਘੀ ਤੇ ਰਜੇਸ਼ ਜੀ ਬਿਹਾਰੀ ਮਿੱਡਾ ਅੱਗ ਲਗਾਉਣਗੇ। ਮੇਘਨਾਥ ਦੇ ਪੁਤਲੇ ਨੂੰ ਸ੍ਰੀ ਸ੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਪ੍ਰਧਾਨ ਕਰਮਜੀਤ ਮਾਘੀ ਅੱਗ ਲਗਾਉਣਗੇ। ਸਾਡੇ ਜਥੇਦਾਰ ਉਹਨਾਂ ਨੂੰ ਸਹਿਯੋਗ ਦੇਣ। ਕੁੰਭਕਰਨ ਦਾ ਹੋ ਗਿਆ ਸੰਸਕਾਰ। ਜਿੱਤ ਕਰਕੇ ਹੀ ਭਗਵਾਨ ਰਾਮ ਨੂੰ ਪੂਜਿਆ ਜਾਂਦਾ ਹੈ, ਧਰਮ ਦੇ ਨਾਲ ਜੁੜੇ ਹੋਏ ਸੀ। ਬਦੀ ਤੇ ਨੇਕੀ ਦੀ ਜਿੱਤ ਹੁੰਦੀ ਹੈ, ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਹੁਣ ਮੇਘਨਾਥ ਦੇ ਪੁਤਲੇ ਨੂੰ ਅੱਗ ਲਗਾਈ ਜਾ ਰਹੀ ਹੈ। ਇਸ ਸਾਲ ਰਾਵਣ ਮੇਘਨਾਥ ਕੁੰਭਕਰਨ ਦੇ ਪੁਤਲੇ ਬੜੇ ਅੱਛੇ ਢੰਗ ਨਾਲ ਬਣਾਏ ਗਏ ਨੇ, ਜਿਹੜੇ ਕਿ ਪੰਜਾਹ ਫੁੱਟ ਉੱਚੇ ਨੇ, ਬੜੇ ਅੱਛੇ ਢੰਗ ਨਾਲ ਬਣਾਏ ਗਏ ਨੇ। ਦੇਖੋ, ਮੇਘਨਾਥ ਵੀ ਜਲ ਚੁੱਕਿਆ ਹੈ, ਮੇਘਨਾਥ ਵੀ ਜਲ ਚੁੱਕਿਆ ਹੈ ਤੇ ਹਾਲੇ ਵੀ ਆਕੜ 'ਚ ਖੜਾ ਹੈ, ਖੜਾ ਹੈ, ਆਕੜ 'ਚ ਹਾਲੇ ਵੀ ਖੜਾ ਹੈ। ਹੁਣ ਸਾਡੇ ਰਾਮਲੀਲਾ ਕਲੱਬ ਦੇ ਮੈਂਬਰ ਅਫਸਰ ਸਾਹਿਬ, ਰਾਵਣ ਦੇ ਪੁਤਲੇ ਨੂੰ ਵੀ ਅੱਗ ਲੱਗ ਚੁੱਕੀ ਹੈ। ਰਾਵਣ ਦੇ ਪੁਤਲੇ ਨੂੰ ਅੱਗ ਲੱਗ ਚੁੱਕੀ ਹੈ। ਇਸ ਸਾਲ ਰਾਵਣ ਮੇਘਨਾਥ ਕੁੰਭਕਰਨ ਦੇ ਪੁਤਲੇ ਬਾਹਰੋਂ ਕਲਾਕਾਰਾਂ ਨੇ ਬਣਾਏ ਨੇ, ਜਿਹੜੇ ਕਿ ਪੰਜਾਹ ਫੁੱਟ ਉੱਚੇ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਕਲਾਕਾਰਾਂ ਦਾ। ਰਾਵਣ ਦੇ ਪੁਤਲੇ ਵਿੱਚ ਪਟਾਕੇ ਬਹੁਤ ਪਾਏ ਨੇ, ਥੋੜਾ ਜਿਹਾ ਦੂਰ ਹੋ ਜਾਓ, ਅਜਿਹਾ ਨਾ ਹੋਵੇ ਕਿ ਪੁਤਲਾ ਤੁਹਾਡੇ ਉੱਪਰ ਗਿਰ ਜਾਵੇ। ਥੋੜਾ ਥੋੜਾ ਦੂਰ ਹੋ ਜਾਓ, ਅਜਿਹਾ ਨਾ ਹੋਵੇ ਕਿ ਪੁਤਲਾ ਗਿਰ ਜਾਵੇ, ਕੋਈ ਨੁਕਸਾਨ ਹੁੰਦਾ। ਸਿਆਪਤੀ ਰਾਮਚੰਦਰ ਕੇ ਜੈ।
ਹਾਂਜੀ, ਦੇਖ ਕੇ ਦੁਸਹਿਰਾ ਤੇ ਪਹੁੰਚ ਗਏ ਘਰੇ। ਤੇ ਆ ਆ ਲੈ ਦੋ ਮੁੰਡਾ ਪਿਸਤੌਲ, ਇੱਕ ਤਾਂ ਆਹ ਲਿਆ, ਇੱਕ ਉਹ ਲਿਆ। ਇੱਕ ਤਾਂ ਆਹ ਪਿਸਤੌਲ ਲੈ ਆ, ਚਲਾ ਕੇ ਤਾਂ ਦਿਖਾ ਦੇ, ਆ ਚਲਾ ਕੇ ਦਿਖਾ ਦੇ। ਆਹਾ ਆਹ ਜਿਹੜਾ ਲੈ ਗਿਆ ਸਪੈਸ਼ਲ। ਤੇ ਦੁਸਹਿਰਾ ਬਹੁਤ ਹੀ ਵਧੀਆ ਰਿਹਾ ਜੀ। ਜੇ ਬਲੌਗ ਵਧੀਆ ਲੱਗਿਆ, ਆ ਦੇਖੋ ਹੁਣ ਰੌਂਦ ਪਾਓ, ਰੌਂਦ ਵੀ ਦਿਖਾ ਦੇ ਹੁਣ ਉਰੇ ਆ ਕੇ ਸੋਨੂੰ, ਰੌਂਦ ਵੀ ਦਿਖਾ ਦੇ, ਮਿਸ ਨਾ ਕੱਢਦੀ ਹੁਣ। ਇਸ ਪੈਸਾ ਲਿਆ ਜੀ ਦੁਸਹਿਰੇ ਤੋਂ। ਵਾਹ ਬਾਈ ਜੀ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਆ ਕੱਲ੍ਹ ਦੇ ਬਲੌਗ 'ਚ। ਦੇਖੀ।